ਇੰਸਟਾਗ੍ਰਾਮ ਦੇ ਉੱਤੇ ਕਾਫੀ ਮਸ਼ਹੂਰ ਪੂਜਾ ਸੰਘਾ ਨੂੰ ਜਿਹੜੀ ਕਿ ਧਮਕੀ ਦਿੱਤੀ ਗਈ ਹੈ ਤੇ ਜਿਸ ਨੂੰ ਲੈ ਕੇ ਦੱਸਦੀ ਹੈ ਕਿ ਹੁਣ ਤੀਜੇ ਵਿਆਹ ਦੇ ਉੱਤੇ ਵਿਵਾਦ ਜਾਰੀ ਹੈ ਤੇ ਉੱਥੇ ਹੀ ਹੁਣ ਇੱਕ ਪੋਸਟ ਜਿਹੜੀ ਕਿ ਕਾਫੀ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਦੇ ਤਹਿਤ ਦੱਸਦੀ ਹੈ ਕਿ ਲਿਖਿਆ ਗਿਆ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਪੋਸਟ ਪੂਜਾ ਸੰਘਾ ਦੇ ਲਈ ਹੈ, ਜਿਹਨੇ ਪਹਿਲਾਂ ਵੀ ਤਿੰਨ ਵਿਆਹ ਕਰਾਏ ਹੋਏ ਨੇ ਤੇ ਇਹਨੂੰ ਇਹ ਇਕੱਲੀ ਪੋਸਟ ਨਾ ਸਮਝੇ, ਇਹਨੂੰ ਵਾਰਨਿੰਗ ਸਮਝੇ ਤੇ ਇਸ ਨੂੰ ਜਿਹੜਾ ਕਿ ਜੋ ਵੀ ਉਹਨੇ ਕਿਹਾ ਹੈ ਕਿ ਗੰਦ ਖਾਨਾ ਪਾਇਆ ਹੋਇਆ ਹੈ, ਇਹਨੂੰ ਬੰਦ ਕੀਤਾ ਜਾਵੇ। ਜੋ ਵੀ ਤੇਰਾ ਕੰਜਰਖਾਨਾ ਚੱਲ ਰਿਹਾ ਹੈ ਉਹ ਬੰਦ ਹੋਵੇ ਤੇ ਸਾਡੇ ਵੱਲੋਂ ਚਾਹੇ ਦਸ ਵਿਆਹ ਕਰਵਾ, ਸਾਨੂੰ ਤੇਰੀ ਜ਼ਿੰਦਗੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਆਪਣੇ ਪਿੰਡ ਦੇ ਚਾਰ ਬੰਦੇ ਇਕੱਠੇ ਕਰਕੇ ਆਪਣੇ ਘਰ ਦਾ ਜਿਹੜਾ ਫੈਸਲਾ ਘਰ ਦੇ ਵਿੱਚ ਹੀ ਨਿਬੇੜ, ਤੇਰੀ ਕੋਈ Video ਨੈਟ ਤੇ ਨਾ ਆਵੇ। ਸਾਡੇ ਬੱਚੇ ਵੀ ਫੋਨ ਦੇਖਦੇ ਹਨ ਤੇ ਉਹਨਾਂ ਦੇ ਉੱਪਰ ਗਲਤ ਪ੍ਰਭਾਵ ਪੈਂਦਾ ਹੈ। ਜੇ ਤੂੰ ਇਹ ਕੰਜਰਖਾਨਾ ਬੰਦ ਨਹੀਂ ਕੀਤਾ ਤਾਂ ਸਾਡੇ ਸਿੰਘਾਂ ਦੀਆਂ ਫੌਜਾਂ ਨੇ ਤੇਰੇ ਘਰ ਆਉਣਾ, ਤੇਰਾ ਹਾਲ ਵੀ ਕਮਲ ਕੌਰ ਭਾਬੀ ਵਾਲਾ ਨਾ ਹੋ ਜੇ ਕਿਤੇ। ਇੱਕ ਬੇਨਤੀ ਆਡੇ ਪਿੰਡ ਵਾਲਿਆਂ ਨੂੰ ਆ, ਜੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਨੱਥ ਪਾਓ, ਸਾਰੇ ਪਿੰਡ ਲੱਗਦਾ ਹੈ ਕੋਈ ਮਰਦ ਨਹੀਂ ਹੈਗਾ, ਕੁੜੀਆਂ ਹੀ ਆ, ਤੇ ਹੁਣ ਆਪਣਾ ਗੰਦਖਾਨਾ ਹੋ ਵੀ ਨੈੱਟ ਤੇ ਨਾ ਚਾੜਿਆ ਜਾਵੇ। ਤੇ ਜਿਸ ਨੂੰ ਲੈ ਕੇ ਜਿਹੜੀ ਕਿ ਪੋਸਟ ਕਾਫੀ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੁਣ ਪੂਜਾ ਸੰਘਾ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਜਿਸ ਤੋਂ ਬਾਅਦ ਦੱਸਦੀ ਹੈ ਕਿ ਹੁਣ ਜੋ ਪੂਜਾ ਸੰਘਾ ਦਾ ਤੀਜਾ ਵਿਆਹ ਹੋਇਆ ਉਸ ਦੇ ਉੱਤੇ ਲਗਾਤਾਰ ਵਿਵਾਦ ਚੱਲ ਰਿਹਾ ਹੈ ਤੇ ਜਿਸ ਦੇ ਤਹਿਤ ਬੀਤੇ ਦਿਨਾਂ ਦੇ ਵਿੱਚ ਹੀ ਜਿਹੜਾ ਕਿ ਉਸਦਾ ਅਕਾਊਂਟ ਵੀ ਜਿਹੜਾ ਕਿ ਬੰਦ ਹੋ ਜਾਂਦਾ ਹੈ ਤੇ ਉੱਥੇ ਹੀ ਲਗਾਤਾਰ ਇਸ ਅਕਾਊਂਟ ਹੋਣ ਤੋਂ ਬਾਅਦ ਬੰਦ ਹੋਣ ਤੋਂ ਬਾਅਦ ਜਿਹੜਾ ਕਿ ਹੁਣ ਤੀਜੇ ਵਿਆਹ ਨੂੰ ਲੈ ਕੇ ਲਗਾਤਾਰ ਵਿਵਾਦ ਦਿਖਦਾ ਹੋਇਆ ਨਜ਼ਰ ਆਇਆ ਤੇ ਕਾਫੀ ਜਿਹੜੀ ਹੈ ਕਿ ਇੰਸਟਾਗ੍ਰਾਮ ਦੇ ਉੱਤੇ Video ਰੀਲਾਂ ਕਾਫੀ ਵਾਇਰਲ ਹੁੰਦੀਆਂ ਹੋਈਆਂ ਨਜ਼ਰ ਆ ਰਹੀ ਹੈ ਤੇ ਹੁਣ ਇੱਕ ਪੋਸਟ ਵੀ ਜਿਹੜੀ ਕਿ ਵਾਇਰਲ ਹੋ ਰਹੀ ਹੈ ਤੇ ਜਿਸ ਤੋਂ ਬਾਅਦ ਸਿੱਧੀ ਚੇਤਾਵਨੀ ਜਿਹੜੀ ਕਿ ਪੂਜਾ ਸੰਘਾ ਨੂੰ ਜਿਹੜੀ ਕਿ ਦੇ ਦਿੱਤੀ ਹੈ। ਉੱਥੇ ਹੀ ਕਿਹਾ ਗਿਆ ਹੈ ਕਿ ਇਸ ਨੂੰ ਸਿਰਫ ਇੱਕ ਪੋਸਟ ਨਾ ਸਮਝੀ ਜਾਵੇ ਤੇ ਜੇਕਰ ਇਹ ਕੰਜਰਖਾਨਾ ਬੰਦ ਨਾ ਹੋਇਆ ਤਾਂ ਪੂਜਾ ਸੰਘਾ ਦਾ ਹਾਲ ਹੈ ਜਿਹੜਾ ਕਿ ਉਹ ਵੀ ਕਮਲ ਕੌਰ ਭਾਬੀ ਵਾਲਾ ਕੀਤਾ ਜਾਵੇਗਾ। ਤੇ ਜਿਸ ਤੋਂ ਬਾਅਦ ਇੱਕ ਹੋਰ ਇੰਸਟਾਗ੍ਰਾਮ ਦੇ ਉੱਤੇ ਇਨਫਲੂਐਂਸਰ ਨੂੰ ਜਿਹੜੀ ਕਿ ਧਮਕੀ ਦਿੱਤੀ ਗਈ ਹੈ ਤੇ ਜਿਸ ਦੇ ਤਹਿਤ ਹੁਣ ਪੂਜਾ ਸੰਘਾ ਨੂੰ ਜਿਹੜੀ ਕਿ ਸਿੱਧੀ ਵਾਰਨਿੰਗ ਦੇ ਦਿੱਤੀ ਹੈ ਤੇ ਉੱਥੇ ਹੀ ਕਿਹਾ ਗਿਆ ਹੈ ਕਿ ਇਹ ਕੰਜਰਖਾਨਾ ਜੋ ਤੁਸੀਂ ਕਾਫੀ ਜਿਹੜਾ ਕਿ ਇੰਸਟਾਗ੍ਰਾਮ ਦੇ ਉੱਤੇ ਫੈਲਾ ਰਹੇ ਹੋ, ਇਸ ਨੂੰ ਬੰਦ ਕੀਤਾ ਜਾਵੇ। ਇੱਕ ਪੋਸਟ ਜਿਹੜੀ ਕਿ ਕਾਫੀ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਦੇ ਤਹਿਤ ਦੱਸਦੀ ਹੈ ਕਿ ਲਿਖਿਆ ਗਿਆ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਪੋਸਟ ਪੂਜਾ ਸੰਘਾ ਦੇ ਲਈ ਹੈ, ਜਿਹਨੇ ਪਹਿਲਾਂ ਵੀ ਤਿੰਨ ਵਿਆਹ ਕਰਾਏ ਹੋਏ ਨੇ ਤੇ ਇਹਨੂੰ ਇਹ ਇਕੱਲੀ ਪੋਸਟ ਨਾ ਸਮਝੇ, ਇਹਨੂੰ ਵਾਰਨਿੰਗ ਸਮਝੇ ਤੇ ਇਸ ਨੂੰ ਜਿਹੜਾ ਕਿ ਜੋ ਵੀ ਉਹਨੇ ਕਿਹਾ ਹੈ ਕਿ ਗੰਦ ਖਾਨਾ ਪਾਇਆ ਹੋਇਆ ਹੈ, ਇਹਨੂੰ ਬੰਦ ਕੀਤਾ ਜਾਵੇ। ਜੋ ਵੀ ਤੇਰਾ ਕੰਜਰਖਾਨਾ ਚੱਲ ਰਿਹਾ ਹੈ ਉਹ ਬੰਦ ਹੋਵੇ ਤੇ ਸਾਡੇ ਵੱਲੋਂ ਚਾਹੇ ਦਸ ਵਿਆਹ ਕਰਵਾ, ਸਾਨੂੰ ਤੇਰੀ ਜ਼ਿੰਦਗੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਆਪਣੇ ਪਿੰਡ ਦੇ ਚਾਰ ਬੰਦੇ ਇਕੱਠੇ ਕਰਕੇ ਆਪਣੇ ਘਰ ਦਾ ਜਿਹੜਾ ਫੈਸਲਾ ਘਰ ਦੇ ਵਿੱਚ ਹੀ ਨਿਬੇੜ, ਤੇਰੀ ਕੋਈ Video ਨੈੱਟ ਤੇ ਨਾ ਆਵੇ। ਸਾਡੇ ਬੱਚੇ ਵੀ ਫੋਨ ਦੇਖਦੇ ਹਨ ਤੇ ਉਹਨਾਂ ਦੇ ਉੱਪਰ ਗਲਤ ਪ੍ਰਭਾਵ ਪੈਂਦਾ ਹੈ। ਜੇ ਤੂੰ ਇਹ ਕੰਜਰਖਾਨਾ ਬੰਦ ਨਹੀਂ ਕੀਤਾ ਤਾਂ ਸਾਡੇ ਸਿੰਘਾਂ ਦੀਆਂ ਫੌਜਾਂ ਨੇ ਤੇਰੇ ਘਰ ਆਉਣਾ, ਤੇਰਾ ਹਾਲ ਵੀ ਕਮਲ ਕੌਰ ਭਾਬੀ ਵਾਲਾ ਨਾ ਹੋ ਜੇ ਕਿਤੇ। ਇੱਕ ਬੇਨਤੀ ਆਡੇ ਪਿੰਡ ਵਾਲਿਆਂ ਨੂੰ ਆ, ਜੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਨੱਥ ਪਾਓ, ਸਾਰੇ ਪਿੰਡ ਲੱਗਦਾ ਹੈ ਕੋਈ ਮਰਦ ਨਹੀਂ ਹੈਗਾ, ਕੁੜੀਆਂ ਹੀ ਆ, ਤੇ ਹੁਣ ਆਪਣਾ ਗੰਦਖਾਨਾ ਹੋ ਵੀ ਨੈੱਟ ਤੇ ਨਾ ਚਾੜਿਆ ਜਾਵੇ। ਤੇ ਜਿਸ ਨੂੰ ਲੈ ਕੇ ਜਿਹੜੀ ਕਿ ਪੋਸਟ ਕਾਫੀ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੁਣ ਪੂਜਾ ਸੰਘਾ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ। ਤੇ ਜਿਸ ਤੋਂ ਬਾਅਦ ਦੱਸਦੀ ਹੈ ਕਿ ਹੁਣ ਜੋ ਪੂਜਾ ਸੰਘਾ ਦਾ ਤੀਜਾ ਵਿਆਹ ਹੋਇਆ ਉਸ ਦੇ ਉੱਤੇ ਲਗਾਤਾਰ ਵਿਵਾਦ ਚੱਲ ਰਿਹਾ ਹੈ ਤੇ ਜਿਸ ਦੇ ਤਹਿਤ ਬੀਤੇ ਦਿਨਾਂ ਦੇ ਵਿੱਚ ਹੀ ਜਿਹੜਾ ਕਿ ਉਸਦਾ ਅਕਾਊਂਟ ਵੀ ਜਿਹੜਾ ਕਿ ਬੰਦ ਹੋ ਜਾਂਦਾ ਹੈ ਤੇ ਉੱਥੇ ਹੀ ਲਗਾਤਾਰ ਇਸ ਅਕਾਊਂਟ ਹੋਣ ਤੋਂ ਬਾਅਦ ਬੰਦ ਹੋਣ ਤੋਂ ਬਾਅਦ ਜਿਹੜਾ ਕਿ ਹੁਣ ਤੀਜੇ ਵਿਆਹ ਨੂੰ ਲੈ ਕੇ ਲਗਾਤਾਰ ਵਿਵਾਦ ਦਿਖਦਾ ਹੋਇਆ ਨਜ਼ਰ ਆਇਆ ਤੇ ਕਾਫੀ ਜਿਹੜੀ ਹੈ ਕਿ ਇੰਸਟਾਗ੍ਰਾਮ ਦੇ ਉੱਤੇ Video ਰੀਲਾਂ ਕਾਫੀ ਵਾਇਰਲ ਹੁੰਦੀਆਂ ਹੋਈਆਂ ਨਜ਼ਰ ਆ ਰਹੀ ਹੈ ਤੇ ਹੁਣ ਇੱਕ ਪੋਸਟ ਵੀ ਜਿਹੜੀ ਕਿ ਵਾਇਰਲ ਹੋ ਰਹੀ ਹੈ ਤੇ ਜਿਸ ਤੋਂ ਬਾਅਦ ਸਿੱਧੀ ਚੇਤਾਵਨੀ ਜਿਹੜੀ ਕਿ ਪੂਜਾ ਸੰਘਾ ਨੂੰ ਜਿਹੜੀ ਕਿ ਦੇ ਦਿੱਤੀ ਹੈ। ਉੱਥੇ ਹੀ ਕਿਹਾ ਗਿਆ ਹੈ ਕਿ ਇਸ ਨੂੰ ਸਿਰਫ ਇੱਕ ਪੋਸਟ ਨਾ ਸਮਝੀ ਜਾਵੇ ਤੇ ਜੇਕਰ ਇਹ ਕੰਜਰਖਾਨਾ ਬੰਦ ਨਾ ਹੋਇਆ ਤਾਂ ਪੂਜਾ ਸੰਘਾ ਦਾ ਹਾਲ ਹੈ ਜਿਹੜਾ ਕਿ ਉਹ ਵੀ ਕਮਲ ਕੌਰ ਭਾਬੀ ਵਾਲਾ ਕੀਤਾ ਜਾਵੇਗਾ। ਤੇ ਜਿਸ ਤੋਂ ਬਾਅਦ ਇੱਕ ਹੋਰ ਇੰਸਟਾਗ੍ਰਾਮ ਦੇ ਉੱਤੇ ਇਨਫਲੂਐਂਸਰ ਨੂੰ ਜਿਹੜੀ ਕਿ ਧਮਕੀ ਦਿੱਤੀ ਗਈ ਹੈ ਤੇ ਜਿਸ ਦੇ ਤਹਿਤ ਹੁਣ ਪੂਜਾ ਸੰਘਾ ਨੂੰ ਜਿਹੜੀ ਕਿ ਸਿੱਧੀ ਵਾਰਨਿੰਗ ਦੇ ਦਿੱਤੀ ਹੈ ਤੇ ਉੱਥੇ ਹੀ ਕਿਹਾ ਗਿਆ ਹੈ ਕਿ ਇਹ ਕੰਜਰਖਾਨਾ ਜੋ ਤੁਸੀਂ ਕਾਫੀ ਜਿਹੜਾ ਕਿ ਇੰਸਟਾਗ੍ਰਾਮ ਦੇ ਉੱਤੇ ਫੈਲਾ ਰਹੇ ਹੋ, ਇਸ ਨੂੰ ਬੰਦ ਕੀਤਾ ਜਾਵੇ।